ਸਤਿ ਸ਼੍ਰੀ ਅਕਾਲ ਜੀ, Aaksh News ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੰਚਨ ਸਵਾਗਤ ਕਰਦੀ ਹਾਂ। ਜਿੱਥੇ ਰਾਤਾਂ ਹੁਣ ਸਿਰਫ ਹਨੇਰੀਆਂ ਨਹੀਂ, ਗੋਲੀਆਂ ਦੀ ਗੂੰਜ ਨਾਲ ਭਰਪੂਰ ਹੋ ਚੁੱਕੀ ਹੈ। ਇਹ ਗੱਲ ਹੈ ਜੰਮੂ ਕਸ਼ਮੀਰ ਦੀ, ਜਿੱਥੇ ਕੰਟਰੋਲ ਰੇਖਾ ਦੇ ਨੇੜਲੇ ਪਹਾੜੀ ਇਲਾਕਿਆਂ 'ਚ ਲੋਕ ਸਦੀਆਂ ਤੋਂ ਸ਼ਾਂਤੀ ਲਈ ਤਰਸਦੇ ਆਏ ਨੇ, ਪਰ ਹੁਣ ਇਹਨਾਂ ਦੀ ਰਾਤਾਂ ਵੀ ਡਰ ਦੇ ਸਾਏ ਹੇਠਾਂ ਲੰਘ ਰਹੀਆਂ ਨੇ। ਪਿਛਲੇ 11 ਦਿਨਾਂ ਤੋਂ ਹਰ ਰਾਤ ਆਉਂਦੀ ਹੈ ਤੇ ਨਾਲ ਲਿਆਉਂਦੀ ਹੈ ਗੋਲੀਆਂ ਦੀ ਗੂੰਜ। ਪਾਕਿਸਤਾਨੀ ਫੌਜ ਲਗਾਤਾਰ ਗੋਲੀਬਾਰੀ ਕਰ ਰਹੀ ਹੈ, ਨਾ ਕੋਈ ਉਕਸਾਵਾ, ਨਾ ਕੋਈ ਵਜ੍ਹਾ, ਸਿੱਧਾ LOC ਤੇ ਛੋਟੇ ਹਥਿਆਰਾਂ ਨਾਲ ਹਮਲਾ। ਸੈਕਟਰ ਹਨ ਕੁਪਵਾੜਾ, ਬਾਰਾਮੂਲਾ, ਪੂੰਛ, ਰਾਜੌਰੀ, ਮੇਂਢਰ, ਨੌਸ਼ਹਿਰਾ, ਸੁੰਦਰਬਨੀ ਤੇ ਅਖਨੂਰ, ਜਿੱਥੇ ਹਰ ਪਾਸੇ ਸਿਰਫ ਧੂੰਆਂ ਤੇ ਡਰ ਹੈ। ਸੂਤਰਾਂ ਦੱਸਦੇ ਨੇ ਕਿ ਇਹ ਸਿਰਫ ਗੋਲੀਬਾਰੀ ਨਹੀਂ, ਇਹ ਇੱਕ ਰਚਿਤ ਸਾਜ਼ਿਸ਼ ਹੈ ਅੱਤਵਾਦੀਆਂ ਨੂੰ ਘੁਸਪੈਠ ਲਈ ਰਾਹ ਦੇਣ ਦੀ। ਪਾਕੀ ਫੌਜ ਚਾਹੁੰਦੀ ਹੈ ਕਿ ਭਾਰਤੀ ਜਵਾਨ ਗੋਲੀਬਾਰੀ 'ਚ ਵਿਅਸਤ ਰਹਿਣ, ਤਾਂ ਜੋ ਅੱਤਵਾਦੀ ਨਿਸ਼ਚਿੰਤ ਹੋ ਕੇ ਹੱਦ ਲੰਘ ਜਾਣ। ਪਰ ਭਾਰਤ ਵੀ ਚੁੱਪ ਨਹੀਂ, ਜਿੱਥੇ ਉਲੰਘਣਾ ਹੋਈ ਉੱਥੇ ਜਵਾਬ ਵੀ ਦਿੱਤਾ ਗਿਆ ਹੈ, ਤੁਰੰਤ ਤੇ ਮੂੰਹ ਤੋੜ ਜਵਾਬ। LOC ਤੇ ਹਾਈ ਅਲਰਟ ਹੈ। 2021 ਦੀ ਜੰਗਬੰਦੀ, ਜੋ ਕਿਹਾ ਗਿਆ ਸੀ ਕਿ ਸ਼ਾਂਤੀ ਦੀ ਨਵੀਂ ਸ਼ੁਰੂਆਤ ਹੈ, ਹੁਣ ਲੱਗਦਾ ਹੈ ਪਾਕਿਸਤਾਨ ਵੱਲੋਂ ਪਿੱਛੋਂ ਵਾਰ ਬਣ ਗਈ ਹੈ। 2 ਸਾਲਾਂ ਦੀ ਸ਼ਾਂਤੀ ਨੂੰ ਤੋੜ ਕੇ ਹੁਣ LOC ਤੇ ਫੇਰ ਤਣਾਅ ਹੈ ਤੇ ਲੋਕਾਂ ਦੇ ਸਿਰ ਉੱਤੇ ਫਿਰੋਜ਼ੀ ਅਸਮਾਨ ਨਹੀਂ, ਸਨਾਈਪਰਾਂ ਦੀਆਂ ਨਜ਼ਰਾਂ ਹਨ। ਇਹ ਕਹਾਣੀ ਹੈ ਉਸ LOC ਦੀ, ਜਿੱਥੇ ਹੱਦਾਂ ਤਾਂ ਲਾਈਆਂ ਗਈਆਂ, ਪਰ ਹੱਦਬੰਦੀ ਅਜੇ ਵੀ ਸਿਆਸਤ ਅਤੇ ਸਾਜ਼ਿਸ਼ਾਂ ਦੇ ਰੇਤਲੇ ਪੈਰਾਂ ਹੇਠਾਂ ਦਬੀ ਹੋਈ ਹੈ। ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਜੀ। ਧੰਨਵਾਦ।